ਜੇ ਆਵਾਜ਼ ਇੱਥੇ ਨਹੀਂ ਵੀ ਜਾਊਗੀ, ਤੁਹਾਡੀ ਮੈਕ ਚ ਆ ਜਾਣੀ ਹੈ।
ਮਾ ਕੋਈ ਚੱਕਰ
ਕੋਈ ਲੋੜ ਨਹੀਂ ਲਾ ਦੇਣਾ। ਓਕੇ ਆ? ਹਾਂਜੀ।
ਇੱਕ ਮਿੰਟ ਬਸ ਐ ਵੈਸੇ ਕਰ। ਆ ਆ ਆ ਮਾੜਾ ਬੰਦ ਹੋ ਸਕਦੀ, ਆਵਾਜ਼ ਘੱਟ ਹੋ ਸਕਦੀ ਆ।
ਆਹ ਲੈ ਬੰਦ ਹੀ ਆ।
ਆ ਉਧਰੋਂ ਮਾੜੇ ਕਰਾ ਦਿਓ ਫਿਰ।
ਚੱਲੀ ਜਾਣ ਦੇ।
ਉਹ ਨਹੀਂ, ਥੋੜੀ ਘੱਟ ਕਰਾ ਦਿਓ ਫਿਰ ਸੁਣ।
ਬਸ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਕਹਿਣਗੇ ਮਾੜਾ ਆ ਇੱਥੇ ਲੈ ਕੇ ਖੜ ਜਾਓ, ਇੱਥੇ ਇੱਥੇ
ਉਹ ਲਾਉਂਦੇ ਨੇ ਮੈਨੂੰ ਖਿੱਚ ਕੇ ਕੋਲ ਨੂੰ ਕਰ ਲੈ ਵੇ, ਮੇਰੇ ਜੋ ਬੰਦਾ ਘੁੱਟ ਭਰ ਲੈ ਵੇ।
ਹੈ ਨਹੀਂ ਬਸ ਕੋਈ ਐਂ ਕਰ ਲਿਓ ਕੱਪ। ਚੱਲ ਦੋਨੇ ਤੇ ਦੋ ਤਿੰਨ ਲਾਵਾਂਗੇ।
ਉਹੀ ਲਾ ਲੈਣੇ ਪਹਿਲਾਂ, ਉਹੀ ਲੈ ਲੈਣੇ। ਮੈਨੂੰ ਖਿੱਚ ਕੇ ਕੋਲ ਨੂੰ ਕਰ ਲੈ ਵੇ,
ਇੱਕ ਮਿੰਟ, ਉਹ ਘਟਾਉਣ ਗਏ ਨੇ ਆਵਾਜ਼ ਮਾੜੀ। ਉਹ ਤੇ ਉਧਰ ਵੀ ਲਈ ਫਿਰਦੇ। ਚੱਲੀਏ, ਪਹਿਲਾਂ ਮੈਨੂੰ ਖਿੱਚ ਕੇ ਕੋਲ ਨੂੰ ਕਰ ਲਾਵੇ। ਇੱਕ ਤਾਂ ਹੋਰ ਆਵਾਜ਼ ਆਈ ਜਾਂਦੀ ਹੈ ਬਾਹਲੀ।
ਮੇਰਾ ਜੀ ਕਰਦਾ।
ਆ ਮਾੜਾ ਟਕਿਆ ਮਾੜਾ ਆ।
ਉਹ ਯਾਰ ਤੁਸੀਂ ਇੱਥੇ ਚੱਲੀ ਜਾਊਗਾ, ਤੁਹਾਡੇ ਕਹੇ ਤੋਂ ਨਹੀਂ ਰੁਕਣ ਲੱਗਿਆ।
ਹਾਂਜੀ, ਕਰੀਏ ਸ਼ੁਰੂ ਜੀ। ਹਾਂਜੀ, ਇੱਕ ਵਾਰੀ ਚਮਕੀਲਾ ਸਾਹਿਬ ਦੇ ਨਾਂ ਤੇ ਤਾੜੀ ਲਾ ਦਿਓ ਕਰਾਂ। ਚਲੋ
ਮੈਨੂੰ ਖਿੱਚ ਕੇ ਕੋਲ, ਮੈਨੂੰ ਖਿੱਚ ਕੇ ਕੋਲ ਨੂੰ ਕਰ ਲੈ ਵੇ, ਮੇਰੇ ਜੋਬਨ ਦਾ ਘੁੱਟ ਭਰ ਲੈ ਵੇ।
ਹਾਂ।
ਮੈਨੂੰ ਖਿੱਚ ਕੇ ਕੋਲ ਨੂੰ ਕਰ ਲੈ ਵੇ, ਮੇਰੇ ਜੋਬਨ ਦਾ ਘੁੱਟ ਭਰ ਲੈ ਵੇ। ਮੈਂ ਫਿਰਦੀ ਅੱਖ ਲੜਾਉਣ ਨੂੰ ਵੇ ਮੇਰਾ ਜੀ ਕਰਦਾ। ਹਾਏ ਸੋਹਣਿਆ ਵੇ ਤੇਰੇ ਗਲ ਵਿੱਚ ਬਾਹਾਂ ਪਾਉਣ ਨੂੰ ਵੇ ਮੇਰਾ ਜੀ ਕਰਦਾ। ਹਾਏ ਵੇ ਮੇਰਾ ਜੀ ਕਰਦਾ, ਸੱਚੀ ਵੇ ਮੇਰਾ ਜੀ ਕਰਦਾ।
ਉਹ ਮਾਰ ਸੀਟੀਆਂ ਮੋੜ ਤੇ ਖੜ ਕੇ ਨੀ, ਤੁਰ ਢਾਕਾਂ ਤੇ ਹੱਥ ਧਰ ਕੇ ਨੀ। ਮਾਰ ਸੀਟੀਆਂ ਮੋੜ ਤੇ ਖੜ ਕੇ ਨੀ, ਤੁਰ ਢਾਕਾਂ ਤੇ ਹੱਥ ਧਰ ਕੇ ਨੀ। ਤੂੰ ਫਿਰਦੀਆਂ ਚੰਨ ਚੜਾਉਣ ਨੂੰ ਨੀ ਮੇਰਾ ਜੀ ਕਰਦਾ। ਆਏ ਸੋਹਣੀਏ ਨੀ ਤੈਨੂੰ ਘੁੱਟ ਕੇ ਕਾਲਜੇ ਲਾਉਣ ਨੂੰ ਨੀ ਮੇਰਾ ਜੀ ਕਰਦਾ। ਆਏ ਨੀ ਮੇਰਾ ਜੀ ਕਰਦਾ, ਸੱਚੀ ਨੀ ਮੇਰਾ ਜੀ ਕਰਦਾ।
ਮੈਂ ਤਰਸ ਤਰਸ ਕੇ ਮਰ ਚੱਲੀ, ਮੇਰੀ ਗੁੱਤ ਨਾਗਣੀ ਲੜ ਚੱਲੀ। ਮੈਂ ਤਰਸ ਤਰਸ ਕੇ ਮਰ ਚੱਲੀ, ਮੇਰੀ ਗੁੱਤ ਨਾਗਣੀ ਲੜ ਚੱਲੀ। ਮੈਂ ਰੋਕਾ ਕਿਵੇਂ ਕਲਹਿਣੀ ਨੂੰ, ਮਰ ਹੱਲੇ ਜਵਾਨੀ ਚੜ ਚੱਲੀ। ਆ ਮੱਚਦੀ ਅੱਗ ਬੁਝਾਉਣ ਨੂੰ ਵੇ ਮੇਰਾ ਜੀ ਕਰਦਾ।
ਹਾਏ ਸੋਹਣਿਆ ਵੇ ਤੇਰੇ ਗਲ ਵਿੱਚ ਬਾਹਾਂ ਪਾਉਣ ਨੂੰ ਵੇ ਮੇਰਾ ਜੀ ਕਰਦਾ, ਹਾਏ ਵੇ ਮੇਰਾ ਜੀ ਕਰਦਾ, ਸੱਚੀ ਵੇ ਮੇਰਾ ਜੀ ਕਰਦਾ।
ਉਹ ਤੇਰੇ ਅੰਗ ਪਿੜਦੇ ਨਾਲ ਅੰਗਾਂ ਦੇ ਨੀ ਤੂੰ ਰੁਲ ਚੱਲੀ ਵਿੱਚ ਸੰਗਾਂ ਦੇ। ਉਹ ਤੇਰੇ ਅੰਗ ਪਿੜਦੇ ਨਾਲ ਅੰਗਾਂ ਦੇ ਨੀ ਤੂੰ ਰੁਲ ਚੱਲੀ ਵਿੱਚ ਸੰਗਾਂ ਦੇ। ਤੇਰਾ ਭੇਤ ਨੀ ਆਪੇ ਖੋਲ ਜਾਂਦੇ ਛਣਕਾਰੇ ਤੇਰੀਆਂ ਵੰਗਾਂ ਦੇ। ਪਾਵਾਂ ਤਿਲ ਕੀੜਿਆਂ ਦੇ ਪਾਉਣ ਨੂੰ ਨੀ ਮੇਰਾ ਜੀ ਕਰਦਾ। ਹਾਏ ਸੋਹਣੀਏ ਨੀ ਤੈਨੂੰ ਘੁੱਟ ਕੇ ਕਾਲਜੇ ਲਾਉਣ ਨੂੰ ਨੀ ਮੇਰਾ ਜੀ ਕਰਦਾ।
ਹਾਏ ਵੇ ਮੇਰਾ ਜੀ ਕਰਦਾ,
ਹਾਏ ਨੀ ਮੇਰਾ ਜੀ ਕਰਦਾ,
ਹਾਏ ਵੇ ਮੇਰਾ ਜੀ ਕਰਦਾ।
ਹਾਏ ਨੀ ਮੇਰਾ ਜੀ ਕਰਦਾ। ਓ ਇੱਕ ਗੱਲ ਸੁਣ ਬਿੱਲੋ ਕੰਨ ਕਰਕੇ, ਹਾਏ ਇੱਕ ਗੱਲ ਸੁਣ ਬਿੱਲੋ ਕੰਨ ਕਰਕੇ, ਆਓ ਬੰਦ ਬੋਤਲੇ ਨੀ ਪੀ ਲਾਂ ਘੁੱਟ ਭਰ ਕੇ, ਹਾਏ ਬੰਦ ਬੋਤਲੇ ਨੀ ਪੀ ਲਾਂ ਘੁੱਟ ਭਰ ਕੇ।
ਕੀ ਮਿੱਤਰਾ, ਕੀ ਮਿੱਤਰਾ, ਪੀ ਮਿੱਤਰਾ, ਹਾਏ ਪੀ ਮਿੱਤਰਾ।
ਮੇਰਾ ਦਿਲ ਕਰਦਾ ਨੀ ਥੋੜਾ ਥੋੜਾ ਡਰਦਾ, ਪਿੰਡ ਵੈਰ ਪਵਾ ਲਿਆ ਸਾਰਾ।
ਕੱਲ ਭਾਵੇਂ ਜਿੰਦ ਕੱਢ ਲਈ, ਅੱਜ ਛੱਡ ਦੇ ਮਲਾਜੇਦਾਰਾ। ਕੱਲ ਭਾਵੇਂ ਜਿੰਦ ਕੱਢ ਲਈ, ਅੱਜ ਛੱਡ ਦੇ ਮਲਾਜੇਦਾਰਾ। ਚਿੱਟੇ ਚਿੱਟੇ ਹੱਸਦੀ ਦੇ ਦੰਦ ਗਿਣਦਾ, ਅੱਖੀਆਂ ਦੇ ਨਾਲ ਮੇਰੀ ਹਿੱਕ ਮਿਣ ਲੈ, ਅੱਖੀਆਂ ਦੇ ਨਾਲ ਮੇਰੀ ਹਿੱਕ ਮਿਣ ਲੈ।
ਆਓ ਨਿੱਤ ਬੱਲੀਏ ਕਰ ਚਿੱਤ ਬੱਲੀਏ, ਕਰ ਚਿੱਤ ਬੱਲੀਏ।
ਤੈਨੂੰ ਹਾਂ ਕਰਦਾ ਕਿ ਤੈਨੂੰ ਨਾ ਕਰਦਾ, ਵੇ ਪੀਣੀ ਛੱਡ ਦੇ ਪੰਗਾ ਕਿਉਂ ਤੋੜੇ।
ਥਾਈ ਖੜੀ ਮੁੱਕਰੇ ਗਈ ਨੀ ਘਰੇ, ਸੱਦ ਕੇ ਯਾਰ ਨੂੰ ਮੋੜੇ। ਥਾਈ ਖੜੀ ਮੁੱਕਰੇ ਗਈ ਨੀ ਘਰੇ, ਸੱਦ ਕੇ ਯਾਰ ਨੂੰ ਮੋੜੇ। ਉਹ ਦੇਖ ਲੈ ਮੈਂ ਕਦੇ ਅਜਮਾ ਕੇ ਯਾਰ ਨੂੰ, ਆਏ ਵੇਖ ਲੈ ਮੈਂ ਕਦੇ ਅਜਮਾ ਕੇ ਯਾਰ ਨੂੰ।
ਲੱਗੇ ਡਰ ਵੇ, ਹਾ ਲੱਗੇ ਡਰ ਵੇ,
ਉਹ ਟੱਲੀ ਵਾਂਗੂ ਪਹਿਲਾਂ ਟਣਕਾ ਕੇ ਯਾਰ ਨੂੰ, ਉਹ ਟੱਲੀ ਵਾਂਗੂ ਪਹਿਲਾਂ ਟਣਕਾ ਕੇ ਯਾਰ ਨੂੰ।
ਲੈ ਹੱਥ ਫੜ ਵੇ, ਲੈ ਹੱਥ ਫੜ ਵੇ।
ਹੱਥ ਟੀਸੀ ਉੱਤੇ ਪਾਉਣਾ ਆਪ ਘੱਟ ਨਹੀਂ ਕਹਾਉਣਾ, ਹੁਣ ਰੱਖਦੀ ਤੜੀ ਤੇ ਚਮਕੀਲੇ ਨੇ ਜੇ ਹੁਣ ਕੋਈ ਕਰਨਾ ਪਊਗਾ ਚਾਰਾ।
ਕੱਲ ਭਾਵੇਂ ਜਿੰਦ ਕੱਢ ਲਈ, ਅੱਜ ਛੱਡ ਦੇ ਮਲਾਜੇਦਾਰਾ। ਕੱਲ ਭਾਵੇਂ ਜਿੰਦ ਕੱਢ ਲਈ, ਅੱਜ ਛੱਡ ਦੇ ਮਲਾਜੇਦਾਰਾ।
ਉਹ ਥਾਈ ਖੜੀ ਮੁੱਕਰੇ ਗਈ ਨੀ ਘਰੇ, ਸੱਦ ਕੇ ਯਾਰ ਨੂੰ ਮੋੜੇ।
ਕੱਲ ਭਾਵੇਂ ਜਿੰਦ ਕੱਢ ਲਈ, ਅੱਜ ਛੱਡ ਦੇ ਮਲਾਜੇਦਾਰਾ।
ਥਾਈ ਖੜੀ ਮੁੱਕਰੇ ਗਈ ਨੀ ਘਰੇ, ਸੱਦ ਕੇ ਯਾਰ ਨੂੰ ਮੋੜੇ। ਮੈਂ ਬਾਪੂ ਨੂੰ ਕਹਿ ਸਕਦੀ ਨਾ
ਮੈਂ ਬਾਪੂ ਨੂੰ ਕਹਿ ਸਕਦੀ ਨਾ,
ਬੇਬੇ,
ਬੇਬੇ ਤੋਂ ਓਲਾ ਰੱਖਦੀ ਨਾ। ਹਾਂ, ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਂ ਓਲਾ ਰੱਖਦੀ ਨਾ। ਮੈਨੂੰ ਕਹਿੰਦੇ ਕੁੜੀ ਨਿਆਣੀ ਐ, ਮਾਪਿਆਂ ਦੀ ਬਹਿ ਗਈ ਬੇੜੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਉਹ ਤੂੰ ਖਾ ਪੀ ਦੁੱਧ ਮਲਾਈਆਂ ਨੀ, ਝੁੰਗਿਆ ਕਰ ਮੱਝਾਂ ਗਾਈਆਂ ਨੀ। ਖਾ ਪੀ ਦੁੱਧ ਮਲਾਈਆਂ ਨੀ, ਝੁੰਗਿਆ ਕਰ ਮੱਝਾਂ ਗਾਈਆਂ ਨੀ। ਕੋਈ ਬਿਨਾਂ ਕਾਲਿਓ ਕੱਚੇ ਦੁੱਧ ਨੂੰ ਜਾਗ ਹਾਨਣੇ ਲਾਜੂ। ਤੇਰਾ ਅਗਲੇ ਸਾਲ ਤੱਕ ਹਾਣ ਦੀਏ ਨੀ ਕੋਈ ਬਣ ਕੇ ਪਰਾਉਣਾ ਆਜੂ। ਅਗਲੇ ਸਾਲ ਤੱਕ ਹਾਣ ਦੀਏ ਬਣ ਕੇ ਪਰਾਉਣਾ ਆਜੂ।
ਮੇਰੇ ਮਹਿੰਦੀ ਲੱਗ ਜੇ ਹੱਥਾਂ ਨੂੰ, ਬਾਹਾਂ ਵਿੱਚ ਪੈ ਜੇ ਚੂੜਾ ਵੇ।
ਮੇਰੀ ਲਾਲ ਗੁਲਾਬੀ ਚੁੰਨੀ ਦਾ ਰੰਗ ਹੋ ਜਾ ਗੂੜਾ ਗੂੜਾ ਵੇ। ਮੇਰੀ ਲਾਲ ਗੁਲਾਬੀ ਚੁੰਨੀ ਦਾ ਰੰਗ ਹੋ ਜਾ ਗੂੜਾ ਗੂੜਾ ਵੇ। ਮੈਂ ਖਾ ਮੱਖਣ ਦੀਆਂ ਪਿੰਨੀਆਂ ਵੇ, ਹੋ ਗਈ ਜਵਾਨ ਬਥੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਅੱਖੀਆਂ ਵਿੱਚ ਨੀਂਦਰ ਹੋਊਗੀ ਜਦ ਘੁੰਡ ਮੁਖੜੇ ਤੋਂ ਲਾਹੂਗਾ। ਓ ਸ਼ਰਮਾਂ ਨਾਲ ਢੇਰੀ ਹੋ ਜਾਏਗੀ ਨੀ ਜਦੋਂ ਠੋਡੀ ਤੇ ਹੱਥ ਜਾਊਗਾ। ਅੱਖੀਆਂ ਵਿੱਚ ਨੀਂਦਰ ਹੋਊਗੀ ਜਦ ਘੁੰਡ ਮੁਖੜੇ ਤੋਂ ਲਾਹੂਗਾ। ਆਏ ਸ਼ਰਮਾਂ ਨਾਲ ਢੇਰੀ ਹੋ ਜਾਏਗੀ ਨੀ ਜਦੋਂ ਠੋਡੀ ਤੇ ਹੱਥ ਜਾਊਗਾ। ਘੋਲ ਮਿਸ਼ਰੀ ਦੁੱਧ ਦਾ ਛੰਨਾ ਨੀ ਕੋਈ ਸ਼ਗਨਾਂ ਨਾਲ ਪਲਾਜੂ। ਤੇਰਾ ਅਗਲੇ ਸਾਲ ਤੱਕ ਹਾਣ ਦੀ ਏ ਨੀ ਕੋਈ ਬਣ ਕੇ ਪਰਾਹੁਣਾ ਆਜੂ।
ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਉਹ ਤੂੰ ਕਰਦੇ ਹਾਂ ਚਮਕੀਲੇ ਨੂੰ, ਬਾਂਹ ਫੜ ਕੇ ਤੈਨੂੰ ਲੈ ਜੂਗਾ। ਉਹ ਤੂੰ ਕਰਦੇ ਹਾਂ ਚਮਕੀਲੇ ਨੂੰ, ਬਾਂਹ ਫੜ ਕੇ ਤੈਨੂੰ ਲੈ ਜੂਗਾ। ਆਏ ਗਲ ਪਾ ਗੱਭਰੂ ਦੇ ਬਾਂਹ ਨੀ ਤੇਰਾ ਝੱਟ ਥਕੇਵਾਂ ਲਹਿ ਜੂਗਾ। ਉਹ ਗਲ ਪਾ ਗੱਭਰੂ ਦੇ ਬਾਂਹ ਨੀ ਤੇਰਾ ਝੱਟ ਥਕੇਵਾਂ ਲਹਿ ਜੂਗਾ। ਮਹਿਮਾਨਾਂ ਵਾਂਗੂ ਘਰ ਤੇਰੇ ਚੱਲ ਇੱਕ ਦੁਪਹਿਰਾ ਰਹਿ ਜੂ। ਤੇਰੇ ਅਗਲੇ ਸਾਲ ਤੱਕ ਹਾਣ ਦੀ ਨੀ ਕੋਈ ਬਣ ਕੇ ਪਰਾਹੁਣਾ ਆਜੂ।
ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਤੇਰਾ ਅਗਲੇ ਸਾਲ ਤੱਕ ਹਾਣ ਦੀ ਏ ਬਣ ਕੇ ਪਰਾਹੁਣਾ ਆਜੂ।
ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਤੇਰਾ ਅਗਲੇ ਸਾਲ ਤੱਕ ਹਾਣ ਦੀ ਏ ਨੀ ਕੋਈ ਬਣ ਕੇ ਪਰਾਹੁਣਾ ਆਜੂ। ਤਾੜੀ ਚਮਕੀਲਾ ਸਾਹਿਬ ਦੇ ਨਾਂ ਤੇ।